ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਨਵਦੀਪ ਗੁਪਤਾ ਗੱਲ ਕਰ ਰਹੇ ਹਾਂ ਜੀ ਖਰੜ ਤੋਂ, ਸਿਵਲ ਰਾਈਟਸ ਪਾਰਟੀ ਪ੍ਰੈਜ਼ੀਡੈਂਟ। ਬਹੁਤ ਕੁਝ ਚੱਲ ਰਿਹਾ ਦੋਸਤੋ ਸੋਸ਼ਲ ਮੀਡੀਆ ਤੇ। ਇੱਕ ਫੌਜੀ ਗਰੁੱਪ ਦੀ ਫੋਟੋ ਆਈ ਆ, ਵੀਡੀਓ ਆਈ ਆ, ਜਿਹਦੇ ਵਿੱਚ ਇੱਕ ਫੌਜੀ ਬਹੁਤ ਹੀ ਜ਼ਿਆਦਾ ਗੰਦੀ ਲੈਂਗੁਏਜ ਵਰਤ ਰਿਹਾ ਹੈ। ਚਾਹੇ ਉਹਦਾ ਮੋਟਿਵ ਵਧੀਆ ਹੈ ਕਿ ਠੀਕ ਹੈ ਤਿਰੰਗੇ ਦਾ ਬਦਨਾਮ, ਤਿਰੰਗੇ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਲੇਕਿਨ ਜਿਸ ਤਰੀਕੇ ਨਾਲ ਉਹ ਨਹੀਂ ਗੱਲ ਕਰ ਰਿਹਾ ਹੈ, ਉਹ ਤਾਂ ਏਦਾਂ ਗੱਲ ਕਰ ਰਿਹਾ ਕਿ ਜਿਵੇਂ ਪਤਾ ਨਹੀਂ ਸ਼ਾਇਦ ਕੋਈ ਉਸ ਤੋਂ ਲੈ ਕੇ ਖਾਂਦਾ। ਲੇਕਿਨ ਉਹਦਾ ਜਵਾਬ ਤੁਸੀਂ ਉਹਨੂੰ ਵੀਡੀਓ ਦੇ ਨਾਲ ਨਾ ਦਿਓ। ਉਹ ਇੱਕ ਬਹੁਤ ਯੂਨੀਫਾਰਮ 'ਚ ਬੰਨਿਆ ਹੋਇਆ ਬੰਦਾ ਰੂਲਸ ਦੇ ਅੰਦਰ। ਤੁਸੀਂ ਉਹਦੀ ਵੀਡੀਓ ਉਤਾਰੋ, ਡਾਊਨਲੋਡ ਕਰੋ ਤੇ ਆਪਦੀ ਸ਼ਿਕਾਇਤ ਲਿਖੋ ਤੇ ਉਹ ਮਿਨਿਸਟਰੀ ਆਫ ਡਿਫੈਂਸ ਨੂੰ ਜਾਂ ਆਰਮੀ ਹੈੱਡਕੁਆਟਰ ਨੂੰ ਦਿੱਲੀ ਸੈਂਡ ਕਰੋ ਬਾय ਰਜਿਸਟਰਡ ਪੋਸਟ। ਠੀਕ ਹੈ, ਉਹ ਜਿਹੜੇ ਜਿੰਨੇ ਵੀ ਬੈਠੇ ਨੇ ਉੱਥੇ, ਉਹ ਸਾਰਿਆਂ ਨੂੰ ਇੱਕ ਵਾਰੀ ਵਕਤ ਖੜਾ ਹੋ ਜਾਊਗਾ। ਇਹ ਤੁਸੀਂ ਕਰਕੇ ਦੇਖੋ, ਜਿਹਨੇ ਵੀ ਜੋ ਵੀ ਭੇਜਣਾ ਚਾਹੁੰਦਾ ਆਪਦੀ ਇਹ ਭੇਜਿਓ, ਆਪਦੀ ਲੈਂਗੁਏਜ 'ਚ ਬਣਾਓ। ਇਹਦੇ 'ਚ ਤੁਹਾਨੂੰ ਕੋਈ ਉਹ ਨਹੀਂ ਗੱਲ ਕਰਨ, ਤੁਹਾਡੇ ਸੈਂਟੀਮੈਂਟਸ ਹਰਟ ਹੋਏ ਨੇ, ਇਹਦੇ 'ਚ ਕੋਈ ਚੱਕਰ ਨਹੀਂ ਹੈਗਾ। ਦੂਸਰਾ ਦੋਸਤੋ, ਇੱਕ ਉਹ Banti ਕੋਈ ਆਪਣੇ ਆਪ ਨੂੰ ਜਿਨ੍ਹਾਂ ਨੇ ਪੰਗਾ ਸ਼ੁਰੂ ਕੀਤਾ ਦਸ ਦਿਨ ਪਹਿਲਾਂ। ਪਹਿਲੀ ਗੱਲ ਤਾਂ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੇ ਨੇ, ਇਹ ਹਰ ਸ਼ਹਿਰ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਸੰਸਥਾਵਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਆਪਦੇ ਇਹ ਸੈਲਫ ਸਟਾਈਲ ਪ੍ਰਧਾਨ ਨੇ ਤੇ ਇਹਨਾਂ ਦਾ ਕੋਈ ਇਹਨਾਂ ਨੂੰ ਇਹ ਵੀ ਕੋਈ ਹਿੰਦੂ ਇਹਨਾਂ ਨੂੰ ਰਿਪਰੈਜ਼ੈਂਟ ਕਰਦੇ, ਇਹ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਦੇ ਆ, ਨਾ ਹੀ ਇਹਨਾਂ ਨੇ ਕੋਈ ਹਿੰਦੂਆਂ ਦਾ ਕੋਈ ਇਹੋ ਜਿਹਾ ਚੰਗਾ ਕੰਮ ਕੀਤਾ ਹੋਣਾ ਜਿਹਦੇ ਨਾਲ ਕਿ ਇਹਨਾਂ ਨੂੰ ਹਿੰਦੂ ਕਿਸੇ ਪਾਸੇ ਇਹਨਾਂ ਨੂੰ ਮੰਨਣ। ਇਹਨਾਂ ਦਾ ਕੰਮ ਹੈ ਸਿਰਫ ਸਮਾਜ ਦੇ ਵਿੱਚ ਅੱਗ ਲਾ ਕੇ ਉਸ ਤੋਂ ਬਾਅਦ ਜਦੋਂ ਕੋਈ ਪੰਗਾ ਪੈਂਦਾ ਫਿਰ ਆਪਦੀਆਂ ਸਿਕਿਉਰਟੀਆਂ ਲੈਣੀਆਂ ਤੇ ਫਿਰ ਉਹ ਸਿਕਿਉਰਟੀਆਂ ਦਾ ਮਿਸਯੂਜ਼ ਕਰਨਾ। ਦੋਸਤੋ, ਹੁਣ ਗੱਲ ਕਿੱਥੇ ਆ ਗਈ ਇਹਦੀ? Banti ਤੋਂ ਸ਼ੁਰੂ ਹੋਈ ਗੱਲ ਆ ਗਈ ਬਿਆਸ ਤੇ ਵੀ ਜੀ ਪੱਚੀ ਨੂੰ ਇਕੱਠੇ ਹੋਣਾ ਤੇ ਮੇਰੇ ਤੋਂ ਤੁਸੀਂ ਲਿਖ ਕੇ ਲੈ ਲਓ, ਆਉਣਾ ਕਿਸੇ ਨੇ ਨਹੀਂ। ਇਹਨਾਂ ਨੇ ਇਹਨਾਂ ਨੇ ਕਿਸੇ ਨੇ ਨਹੀਂ ਆਉਣਾ। ਇਹਨਾਂ ਦਾ ਸਿਰਫ ਮਕਸਦ ਸਿਕਿਉਰਟੀਆਂ ਲੈਣ ਦਾ ਹੁੰਦਾ। ਲੇਕਿਨ ਤੁਸੀਂ ਵੀ ਥੋੜਾ ਜਿਹਾ ਆਪਦੇ ਆਪ ਤੇ ਕੰਟਰੋਲ ਕਰੋ, ਇਹਨਾਂ ਲੋਕਾਂ ਨੂੰ ਜਵਾਬ ਜਿਹੜਾ ਹੈਗਾ ਲੀਗਲ ਤੌਰ ਤੇ ਦਿਓ, ਇਹਨਾਂ ਨੂੰ ਖਿੱਚੋ ਜਿੰਨਾ ਤੁਸੀਂ ਖਿੱਚ ਸਕਦੇ ਹੋ, ਫਿਰ ਇਹ ਆਪੇ ਸੂਤ ਆਉਣਗੇ। ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਹੈਗੀ ਹੈ ਜਿਹੜੀ ਮੈਂ ਕਰਨਾ ਚਾਹੁੰਦਾ, ਉਹ ਹੈਗੀ ਹੈ ਸੰਤ ਜੀ ਦੀ ਤਸਵੀਰ ਨੂੰ ਲੈ ਕੇ। ਆਮ ਤੌਰ ਤੇ ਕੱਲ ਵੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਸਰਦਾਰ ਜੀ ਨੇ ਟੀ-ਸ਼ਰਟ ਪਾਈ ਹੋਈ ਤੇ ਉਹ ਕਹਿ ਰਹੇ ਜੀ ਸੰਤ ਜੀ ਦੀ ਤਸਵੀਰ ਡਰਾਉਂਦੀ ਹੈ। ਕਿਸ ਨੂੰ ਡਰਾਉਂਦੀ ਹੈ? ਮੈਂ ਪੁੱਛਣਾ ਚਾਹੁੰਦਾ ਮੈਂ ਕਿ ਉਹ ਹਿੰਦੂਆਂ ਨੂੰ ਡਰਾਉਂਦੀ ਹੈ? ਕਿਸ ਨੂੰ ਡਰਾਉਂਦੀ ਆ? ਸਰਕਾਰ ਨੂੰ ਡਰਾਉਂਦੀ ਆ?
ਉਹ ਯਾਰ, ਇੱਕ ਚੰਗਾ ਭਲਾ ਇਨਸਾਨ ਜਿਹਨੇ ਸਾਰੇ ਵਧੀਆ ਕੰਮ ਕੀਤੇ ਪੰਜਾਬ ਲਈ, ਜਿਹਨੇ ਪੰਜਾਬ ਵਾਸਤੇ ਪੰਜਾਬ ਵਾਸਤੇ ਲੜਿਆ, ਪੰਜਾਬ ਵਾਸਤੇ ਸ਼ਹੀਦ ਹੋਇਆ, ਤੇ ਤੁਸੀਂ ਉਸ ਨੂੰ ਇੱਕ ਡਰੱਕ ਇੱਕ ਡਰਾਉਣਾ ਤੁਸੀਂ ਚਿਹਰਾ ਬਣਾ ਰਹੇ ਹੋ, ਕਿਉਂ? ਇੱਕ ਤਸਵੀਰ ਕੋਈ ਨਹੀਂ ਡਰਾਉਂਦੀ ਉਹਨਾਂ ਦੀ, ਤੁਹਾਨੂੰ ਮੈਂ ਦੱਸਾਂ, ਨਾ ਹੀ ਕੋਈ ਡਰਦਾ। ਇਹ ਤੁਹਾਡੇ ਲੀਡਰਾਂ ਦਾ ਕੰਮ ਹੈ। ਤੁਹਾਡੇ ਲੀਡਰ ਇਹ ਤਸਵੀਰ ਨਾਲ ਡਰਾ ਕੇ ਪੈਸੇ ਖਾਂਦੇ ਨੇ, ਤੇ ਜਿਹੜੇ ਇਹ ਜਾਣਬੁੱਝ ਕੇ ਜਿਹੜੇ ਇਹਨਾਂ ਦੇ ਲੀਡਰ ਨੇ, ਆ ਜਿਹੜੇ ਜਿੰਨੀਆਂ ਸੈਨਾਵਾਂ ਜੀਆਂ ਇਕੱਠੀਆਂ ਹੋਈਆਂ ਹਿੰਦੂ ਦੀਆਂ, ਇਹ ਸਿਕਿਉਰਟੀਆਂ ਲੈਂਦੀਆਂ ਨੇ। ਇਹ ਕੁਛ ਨਹੀਂ, ਇਸ ਤੋਂ ਵੱਧ ਹੋਰ ਕੁਛ ਨਹੀਂ ਹੈਗਾ। ਇਹਦਾ ਜੇ ਐਗਜ਼ਾਮਪਲ ਲੈਣਾ, ਮੈਂ ਤੁਹਾਨੂੰ ਕਲੀਅਰ ਐਗਜ਼ਾਮਪਲ ਦੇ ਦਿੰਦਾ। ਘਨੌਲੀ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ, ਇਹ ਪੰਜਾਬ ਟੀਵੀ ਦੀ ਚੈਟ 'ਚ ਕਿਤੇ ਬੈਠੇ ਸੀਗੇ ਜਦੋਂ ਹੋਲੇ ਮੁਹੱਲੇ ਦਾ ਰੌਲਾ ਪਿਆ, ਤੇ ਉਦੋਂ ਘਨੌਲੀ ਨੇ ਘੱਟੋ ਘੱਟ ਦਸ ਵਾਰੀ ਸੰਤ ਜੀ ਬਾਰੇ ਮਾੜੇ ਸ਼ਬਦ ਵਰਤੇ। ਪ੍ਰੋਫੈਸਰ ਮਹਿੰਦਰਪਾਲ ਜੀ ਦਾ ਮੈਂ ਬਹੁਤ ਰਿਗਾਰਡ ਇਹਨਾਂ ਦਾ ਕਰਦਾ ਕਿਉਂਕਿ ਉਮਰ ਉਮਰ ਦਰਾਜ ਵੀ ਨੇ, ਲੇਕਿਨ ਇਹਨਾਂ ਦਾ ਮੂੰਹ ਫੁੱਟ ਗਿਆ। ਇੱਕ ਵਾਰ ਨਹੀਂ ਇਹਨਾਂ ਤੋਂ ਕਹਿ ਹੋਇਆ ਵੀ ਭਰਾਵਾ, ਹੁਣ ਤਾਂ ਡਾਕੂਮੈਂਟਸ ਵੀ ਪ੍ਰੂਫ ਪ੍ਰੂਫ ਹੋ ਚੁੱਕਾ ਵੀ ਸੰਤ ਜੀ ਕਦੀ ਟੈਰਰਿਸਟ ਨਹੀਂ ਸੀ ਐਲਾਨੇ ਗਏ। ਕਿਉਂ ਨਹੀਂ ਕਿਹਾ ਹੋਇਆ, ਜਾਣਦੇ ਹੋ? ਕਿਉਂਕਿ ਉਹ ਮੈਨੂਪੂਲੇਟਡ ਸੀ ਸਾਰਾ ਕੁਝ, ਇਕੱਠੇ ਨੇ ਅੰਦਰੋਂ, ਠੀਕ ਹੈ। ਇਸ ਕਰਕੇ ਆ ਜਿਹੜੇ ਜਿੰਨੇ ਵੀ ਆ ਸੈਨਾਵਾਂ ਸੁਨਾਵਾਂ ਵਾਲੇ ਨੇ, ਇਹਨਾਂ ਦਾ ਕੋਈ ਤੰਤ ਨਹੀਂ ਹੈ। ਤੁਸੀਂ ਜਿੰਨਾ ਮਰਜ਼ੀ ਇਹਨਾਂ ਨੂੰ ਤੁਸੀਂ ਰੈਸੀਪ੍ਰੋਕੇਟ ਕਰ ਦਿਓ, ਇਹਨਾਂ ਨੇ ਸਿਕਿਉਰਟੀਆਂ ਲੈਣੀਆਂ, ਇਸ ਤੋਂ ਵੱਧ ਕੁਝ ਨਹੀਂ ਹੈ। ਇਸ ਤੋਂ ਵੱਧ ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਨਾ ਇਹਨਾਂ ਦਾ ਨਾ ਇਹਨਾਂ ਨੂੰ ਹਿੰਦੂਆਂ ਨਾਲ ਕੋਈ ਮਤਲਬ ਹੈ, ਨਾ ਇਹਨਾਂ ਨੂੰ ਸਿੱਖਾਂ ਨਾਲ ਕੋਈ ਮਤਲਬ ਹੈ, ਇਹਨਾਂ ਨੂੰ ਮਤਲਬ ਹੈ ਆਪਦੇ ਦਾਲ ਫੁਲਕੇ ਨਾਲ। ਸੇਮ ਹਾਲ ਸਿੱਖ ਲੀਡਰਸ ਦਾ ਹੈ, ਠੀਕ ਹੈ ਜੀ। ਥੋੜਾ ਧਿਆਨ ਦਿਓ ਇਸ ਗੱਲ ਤੇ, ਉਸ ਫੌਜੀ ਦੀ ਕੰਪਲੇਂਟ ਕਰੋ, ਠੀਕ ਹੈ। ਇਸ ਤਰ੍ਹਾਂ ਦੀ ਕੋਈ ਵੀ ਗੰਦੀ ਸ਼ਬਦਾਵਲੀ ਵਰਤਾ, ਉਹਦੀ ਨਾਲ ਦੀ ਨਾਲ ਤੁਸੀਂ ਕੰਪਲੇਂਟ ਕਰੋ। ਤੁਹਾਨੂੰ ਜੇ ਯਾਦ ਹੋਵੇ, ਹਾਲਾਂਕਿ ਮੈਨੂੰ ਸਾਰੀ ਰਾਤ ਗਾਲਾਂ ਪੈਂਦੀਆਂ ਸੀਗੀਆਂ, ਮੇਰੇ ਘਰੇ ਮੇਰੀ ਜਨਾਨੀ ਤੱਕ ਨੂੰ ਗਾਲਾਂ ਕੱਢੀਆਂ ਗਈਆਂ ਬਾਹਰੋਂ ਦੀ ਪ੍ਰਾਈਵੇਟ ਨੰਬਰ ਲਾ ਲਾ ਕੇ, ਤਾਂ ਮੈਂ ਗਾਲਾਂ ਕੱਢਦਾ ਸੀਗਾ, ਫੇਰ ਵੀ ਮੇਰੀ ਮਾਨ ਸਾਹਿਬ ਨੇ ਕੰਪਲੇਂਟ ਕਰਤੀ ਸੀਗੀ। ਕੀ ਗੱਲ, ਹੁਣ ਮਾਨ ਸਾਹਿਬ ਤੋਂ ਕੰਪਲੇਂਟ ਹੁੰਦੀ ਨਹੀਂ ਇਹਦੀ Banti ਦੀ? ਕਿੱਦਾਂ ਹੋਊਗੀ? ਕਦੀ ਨਹੀਂ ਹੋਣੀ, ਠੀਕ ਹੈ ਨਾ ਜੀ। ਸੋ ਇਸ ਕਰਕੇ ਤੁਸੀਂ ਦੋਨਾਂ, ਮੈਂ ਜਿਹੜੇ ਸਾਡਾ ਯੰਗ ਤਬਕਾ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਥੋੜਾ ਜਿਹਾ ਆਪਦਾ ਕਿਰਪਾ ਕਰਕੇ ਥੋੜਾ ਜਿਹਾ ਬ੍ਰੇਨ ਯੂਜ਼ ਕਰਨ ਲੱਗ ਜਾਈਏ ਆਪਾਂ। ਨਹੀਂ, ਇਹਨਾਂ ਨੇ ਇਹਨਾਂ ਦਾ ਕੁਝ ਨਹੀਂ ਜਾਂਦਾ, ਲੀਡਰਾਂ ਦਾ ਕੁਝ ਨਹੀਂ ਜਾਂਦਾ। ਤੁਸੀਂ ਦੱਸੋ ਕੋਈ ਕਿਹੜੇ ਲੀਡਰ ਨੂੰ ਕੀ ਹੋਇਆ?
ਜੋ ਉਸ ਟਾਈਮ ਬੀਤ ਗਿਆ, ਕਾਲੇ ਦੌਰ 'ਚ ਬੀਤ ਗਿਆ, ਉਸ ਤੋਂ ਬਾਅਦ ਹੁਣ ਦੱਸ ਦਿਓ ਤੁਸੀਂ ਕਿਹੜੇ ਲੀਡਰ ਨੂੰ ਕੁਝ ਹੋਇਆ? ਨਾ ਕਿਸੇ ਹਿੰਦੂ ਲੀਡਰ ਨੂੰ ਕੁਝ ਹੋਇਆ, ਨਾ ਸਿੱਖ ਨੂੰ ਹੋਇਆ। ਆ ਦੇਖੋ, ਜਿਹੜੇ ਹੁਣ ਇਹ ਕਹਿ ਦਿੰਦੇ ਨੇ ਜੀ, ਹਿੰਦੂ ਲੀਡਰ ਕਹਿੰਦੇ ਨੇ ਵੀ ਸਾਡੇ ਫਲਾਨੇ ਮਾਰੇ ਗਏ, ਫਲਾ ਉਹ ਕੀ ਪਤਾ ਕਿੱਦਾਂ ਮਾਰੇ ਗਏ ਨੇ, ਕਿੰਨੀਆਂ ਇਹਨਾਂ ਦੀਆਂ ਦੁਸ਼ਮਣੀਆਂ, ਕਿੰਨੇ ਇਹ ਗਲਤ ਕੰਮ ਕਰਦੇ ਨੇ, ਕੀ ਪਤਾ ਕਿਹਨੇ ਚੱਕਿਆ। ਸੋ ਦੋਸਤੋ, ਇਸ ਗੱਲ ਦਾ ਖਿਆਲ ਕਰੋ ਕਿ ਆਪਾਂ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋਵੇ। ਤੇ ਬਾਕੀ ਉਹ ਫੌਜੀ ਦਾ ਤਾਂ ਖੈਰ ਬਹੁਤ ਗਲਤ ਕੰਮ ਹੈ, ਤੁਸੀਂ ਉਹਨੂੰ ਘੇਰੋ, ਉਹਦਾ ਸਿੰਪਲ ਤਰੀਕਾ ਉਹਦੀ ਕੰਪਲੇਂਟ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।